Kabaddi ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ YouTube channel update kabaddi ਦੇ ਉੱਪਰ। ਤਾਂ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਲੈ ਕੇ ਪਹੁੰਚੇ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ ਵਿਖੇ ਹੋਏ ਵੱਡੇ Kabaddi ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਇੱਥੇ ਦੋਸਤੋ ਪਹਿਲਾ ਇਨਾਮ ਸੀ 81,000, ਦੂਜਾ ਇਨਾਮ 61,000 ਤੇ ਬੈਸਟਾਂ ਨੂੰ ਸੀਗੇ 31-31,000। ਇੱਥੇ ਫਾਈਨਲ ਮੈਚ ਹੋਇਆ ਦੋਸਤੋ ਕਾਂਗਾ ਤੇ ਦਿੜਬਾ ਮੰਡੀ ਦੀਆਂ ਟੀਮਾਂ ਦੇ ਵਿਚਕਾਰ, ਜਿੱਥੇ ਕਿ ਦੋਸਤੋ ਕਾਂਗੇ ਦੇ ਰਹੇ ਸਨ 15 ਪੁਆਇੰਟ ਅਤੇ ਦਿੜਬਾ ਮੰਡੀ ਦੇ 9.5 ਪੁਆਇੰਟ। ਤੇ ਦੋਸਤੋ ਤੁਹਾਨੂੰ ਦੱਸ ਦਈਏ, ਇੱਥੋਂ ਦਾ ਬੈਸਟ ਰੇਡਰ ਬਣਿਆਗਾ ਐਕਸ਼ਨਾਂ ਦੀ ਮਸ਼ੀਨ ਦੀਪ ਦਬੁਰਜੀ ਵਾਲਾ, ਜਿਹਨੇ ਕਿ 8 ਰੇਡਾਂ ਪਾ ਕੇ 8 ਨੰਬਰ ਲਏ ਅਤੇ 31,000 ਦਾ ਜੇਤੂ ਬਣਿਆ। ਤੇ ਬੈਸਟ ਜਾਫੀ ਬਣਿਆ ਦੀਪ ਦਬੁਰਜੀ ਵਾਲੇ ਦਾ ਯਾਰ ਦੋਸਤੋ ਗੁਰਵਿੰਦਰ ਕਾਂਗੇ ਵਾਲਾ, ਜਿਹਨੇ ਕਿ ਦੋਸਤੋ 4 ਟੱਚ ਲੈ ਕੇ 3 ਜੱਫੇ ਲਾ ਕੇ 31,000 ਰੁਪਈਆ ਜਿੱਤਿਆ। ਤਾਂ ਦੋਸਤੋ ਤੁਸੀਂ ਵੀ ਦਿਓ ਮੁਬਾਰਕਾਂ ਇਹਨਾਂ Kabaddi ਦੇ ਵੱਡੇ ਮੱਲਾਂ ਨੂੰ। ਅਤੇ ਜੇਕਰ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਦੋਸਤੋ Kabaddi ਦੀਆਂ ਹੋਰ ਅਪਡੇਟਾਂ ਜਲਦੀ ਜਲਦੀ ਜਾਣਨ ਲਈ ਆਪਣੇ YouTube channel update kabaddi ਨੂੰ ਸਬਸਕ੍ਰਾਈਬ ਕਰਕੇ ਰੱਖਿਓ ਅਤੇ ਬੈਲ ਆਈਕਨ ਨੂੰ ਵੀ ਦਬਾ ਦਿਆ ਕਰੋ। ਧੰਨਵਾਦ ਦੋਸਤੋ।